ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਆ ਤੁਹਾਡਾ YouTube channel ਤੇ। ਦੋਸਤੋ, ਅਕਸਰ ਅੱਜ ਕੱਲ੍ਹ ਦੇ ਆਪਾਂ ਬੱਚੇ ਦੇਖਦੇ ਹਾਂ ਕਿ ਫੋਨਾਂ ਦਾ ਖਹਿੜਾ ਨਹੀਂ ਛੱਡਦੇ ਹੈਗੇ ਗੇ। ਹਰ ਵਕਤ ਫੋਨ ਤੇ ਲੱਗੇ ਰਹਿੰਦੇ ਨੇ ਔਰ ਇਹਦੇ ਵਿੱਚ ਵੱਡਾ ਰੋਲ ਆਪਣਾ ਖੁਦ ਦਾ, ਮ- ਮਤਲਬ ਪੇਰੈਂਟਸ ਦਾ, ਕਿਉਂਕਿ ਮਾਪੇ ਜਿਹੜੇ ਹੈਗੇ ਨੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ ਔਰ ਉਹਨਾਂ ਨੂੰ ਖੇਡਣ ਕੁੱਦਣ ਦੀ ਬਜਾਏ ਜਾਂ ਕੁਝ ਸਿੱਖਣ ਦੀ ਬਜਾਏ ਆਪਾਂ ਫੋਨ ਮੂਹਰੇ ਕਰ ਦਿੰਦੇ ਹਾਂ ਵੀ ਚੱਲ ਬਾਹਰ ਹੀ ਨਹੀਂ ਜਾਊਗਾ, ਰੋਊਗਾ ਨਹੀਂ, ਜੇ ਵੋ ਹਨਾ। ਪਰ ਅੱਜ ਤੁਹਾਨੂੰ ਇੱਕ ਦੋ ਬੱਚਿਆਂ ਨਾਲ ਮਿਲਵਾਉਣੇ ਆ ਜਿਨ੍ਹਾਂ ਦੀ ਇੱਕ ਮਤਲਬ ਇਹ ਤਾਂ ਨਹੀਂ ਕਹਿੰਦੇ ਵੀ ਆਪਾਂ ਕਲੀਅਰ ਸਾਰੀ ਇਹਨਾਂ ਨੇ ਬਣਾਇਆ, ਬਟ ਇਹਨਾਂ ਨੇ ਹੈਲਪ ਲੈਤੀ ਆ। ਹੈਲਪ ਲੈ ਕੇ ਕੁਝ ਕੰਮ ਇਦਾਂ ਦਾ ਕੀਤਾ ਕਿ ਮਨ ਖੁਸ਼ ਹੁੰਦਾ ਦੇਖ ਕੇ ਇਹਨਾਂ ਦੀ ਜਿਹੜੀ ਹੈਗੀ ਆ ਕਲਾਕਾਰੀ। ਸੋ ਚਲੋ ਵੀਡੀਓ ਲੇਟ ਨਾ ਹੁੰਦੇ ਹੋਏ ਤੁਹਾਨੂੰ ਦਿਖਾਈਏ। ਇਹਨਾਂ ਨੇ ਆਹ ਦੋ ਟਰੈਕਟਰ ਤਿਆਰ ਕੀਤੇ ਨੇ ਦੋਸਤੋ, ਦੇਖ ਸਕਦੇ ਹੋ। ਅਕਸਰ ਅੱਗੇ ਛੋਟੇ ਹੁੰਦੇ ਜਦੋਂ ਮੇਲਿਆਂ ਤੇ ਜਾਂਦੇ ਹੁੰਦੇ ਸੀ, ਉੱਥੇ ਆਪਾਂ ਇਦਾਂ ਦੇ ਟਰੈਕਟਰ ਦੇਖਦੇ ਹੁੰਦੇ ਸੀਗੇ, ਪਰ ਇੱਥੇ ਇਹਨਾਂ ਨੇ ਆਪ ਤਿਆਰ ਕੀਤੇ ਨੇ ਮਿਸਤਰੀ ਦੀ ਹੈਲਪ ਦੇ ਨਾਲ। ਦੇਖ ਸਕਦੇ ਹੋ ਕਿੱਥੇ ਇਹ ਜਵਾਕ ਵੀ ਮੋਬਾਈਲ ਤੇ ਬੈਠਣ ਜਾਂਦੇ ਸੀ, ਪਰ ਇਹਨਾਂ ਨੇ ਦੋਨਾਂ ਨੇ ਬਹੁਤ ਹੀ ਵਧੀਆ ਮਿਹਨਤ ਕਰਕੇ ਮਿਸਤਰੀ ਦੀ ਮਦਦ ਦੇ ਨਾਲ ਇਹ ਟਰੈਕਟਰ ਤਿਆਰ ਕੀਤੇ ਨੇ। ਉਹਨੂੰ ਪੁੱਛ-ਪੁੱਛ ਕੇ ਤੇ ਸਟਿੱਕਰ ਵਗੈਰਾ ਕਢਵਾ ਕੇ, ਤੇ ਦੇਖ ਸਕਦੇ ਹੋ ਤੁਸੀਂ, ਆ ਦੇਖੋ ਬੰਪਰ ਵਗੈਰਾ ਸਾਰਾ ਕੁਝ ਉੱਦਾਂ ਹੀ ਬਣਵਾਇਆ, ਮੂਸੇ ਵਾਲੇ ਦੀ ਫੋਟੋ, ਤੇ ਇਹਦਾ ਪਿੱਛੇ ਸਿਸਟਮ ਵੀ ਲਵਾਇਆ ਵਾ ਇਹਨਾਂ ਨੇ, ਪਰ ਮੈਂ ਹੁਣ ਇਹਦੇ ਵਿੱਚ ਚਲਾ ਕੇ ਨਹੀਂ ਦਿਖਾ ਸਕਦਾ ਕਿਉਂਕਿ YouTube channel ਤੇ ਮੈਂ ਕੁਝ ਪਾ ਨਹੀਂ ਸਕਦਾ, ਮਜਬੂਰੀ ਹੈਗੀ ਕੋਈ ਇਹ ਗੀਤ ਵਗੈਰਾ। ਤੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ। ਸੋ ਯਾਰ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਗਾ, ਕਿਉਂਕਿ ਇਹਨਾਂ ਦੀ ਮਿਹਨਤ ਜਿਹੜੀ ਇਹਨਾਂ ਨੇ ਤਕਰੀਬਨ ਦਸ ਤੋਂ ਗਿਆਰਾਂ ਸਾਲ ਦੀ ਜਿਹੜੀ ਇਹਨਾਂ ਦੀ ਏਜ ਹੈਗੀ ਆ, ਉਸ ਉਮਰ ਦੇ ਵਿੱਚ ਇਹਨਾਂ ਨੇ ਇਹ ਸਿੱਖਣ ਦੀ ਕੋਸ਼ਿਸ਼ ਕੀਤੀ ਆ ਔਰ ਚਾਹੇ ਹੈਲਪ ਲੈਤੀ ਆ, ਬਟ ਵਧੀਆ ਬਣਾਇਆ, ਕਲਾਕਾਰੀ ਸੋਹਣੀ ਲੱਗੀ ਮੁੰਡਿਆਂ ਦੀ। ਸੋ ਦੇਖ ਸਕਦੇ ਹੋ ਦੋਨੇ ਟਰੈਕਟਰ ਤੁਸੀਂ ਇਹ। ਤੇ ਯਾਰ ਇਦਾਂ ਦੇ ਕੰਮਾਂ ਨੂੰ ਹਨਾ ਬੱਚਿਆਂ ਨੂੰ ਸਿਖਾਇਆ ਕਰੋ, ਕੁਝ ਵੀ ਹੋਵੇ, ਚਾਹੇ ਕੰਮ ਕਿਸੇ ਤਰ੍ਹਾਂ ਦਾ ਵੀ ਹੋਵੇ, ਪਰ ਉਹਨਾਂ ਨੂੰ ਮੋਬਾਈਲਾਂ ਦੀ ਬਜਾਏ ਆਹ ਚੀਜ਼ਾਂ ਵੱਲ ਜ਼ਿਆਦਾ ਵਧੀਆ ਗਾ। ਸੋ ਤੁਹਾਨੂੰ ਅੱਜ ਗੱਲ ਵੀ ਕਰਵਾਉਣੇ ਇਹਨਾਂ ਨਾਲ। ਕਿੰਨੀ ਉਮਰ ਆ ਬੱਚੇ ਤੁਹਾਡੀ?
ਗਿਆਰਾਂ ਸਾਲ ਹੀ।
ਤੇਰੀ ਗਿਆਰਾਂ ਸਾਲ?
ਤੇਰਾਂ ਸਾਲ।
ਤੇਰਾਂ ਸਾਲ। ਸੋ ਇੱਕ ਗਿਆਰਾਂ ਸਾਲ ਦਾ ਤੇ ਇੱਕ ਤੇਰਾਂ ਸਾਲ ਦਾ। ਤੇ ਇਹ ਤੁਸੀਂ ਕਿੱਥੋਂ ਬਣਵਾਇਆ, ਕੀ ਆਪ ਬਣਾਇਆ ਜਾਂ ਕਿਤੋਂ ਕਿਸੇ ਤੋਂ ਬਣਵਾਇਆ ਗਾ?
ਆਪ ਬਣਾਈ ਜੀ।
ਕਿਤੋਂ, ਕੀ ਕਿਹਨੇ ਦੱਸਿਆ ਤੁਹਾਨੂੰ ਵੀ ਐਵੇਂ ਬਣਾਓ?
ਇਹਦੇ ਪਾਪਾ ਵੀ ਸਿੱਖੇ ਸੀ।
ਇਹਦੇ ਪਾਪਾ ਤੋਂ। ਸੋ ਅਹ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਇਸ ਮੁੰਡੇ ਦਾ ਡੈਡੀ ਜਿਹੜਾ ਹੈਗਾ ਉਹ ਮਿਸਤਰੀ ਹੈਗਾ ਲੱਕੜੀ ਦਾ, ਤੇ ਉਸ ਦੀ ਹੈਲਪ ਦੇ ਨਾਲ ਇਹਨਾਂ ਨੇ ਇਹ ਟਰੈਕਟਰ ਜਿਹੜੇ ਹੈਗੇ ਨੇ ਤਿਆਰ ਕੀਤੇ ਨੇਗੇ। ਸੋ ਵਧੀਆ ਲੱਗਿਆ। ਦੇਖੋ ਜਿੰਨਾ ਵੀ ਟਾਈਮ ਇਹਨਾਂ ਨੇ ਇਸ ਚੀਜ਼ ਨੂੰ ਦਿੱਤਾ, ਉਹ ਫੋਨ ਫੋਨ ਤੋਂ ਫੋਨ ਨੂੰ ਨਜ਼ਰਅੰਦਾਜ਼ ਕੀਤਾ ਉਹਨਾਂ ਸਮਾਂ।
ਸੋ ਵਧੀਆ ਲੱਗਿਆ ਯਾਰ ਇਹ ਚੀਜ਼ ਦੇਖ ਕੇ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਕ ਇਹਨਾਂ ਨੇ ਕੁਝ ਹੋਰ ਵੀ ਪ੍ਰੋਡਕਟ ਬਣਾਏ ਨੇ, ਉਸ ਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਇਹ ਇਹਨਾਂ ਦਾ ਜਿਹੜਾ ਹੈਗਾ ਕੀਤਾ ਹੋਇਆ ਕੰਮ ਤੇ ਕਿੱਦਾਂ ਲੱਗਿਆ। ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਕੋਸ਼ਿਸ਼ ਕਰਦੇ ਆ ਇਦਾਂ ਦੀਆਂ ਵੀਡੀਓਜ਼ ਹੀ ਦਿਖਾਉਣ ਦੀ। ਤੇ ਬੱਚਿਆਂ ਬਾਰੇ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਜਰੂਰ ਕਮੈਂਟ ਕਰਿਓ, ਤਾਂ ਕਿ ਯਾਰ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਵੇ ਇਸ ਚੀਜ਼ ਨਾਲ। ਤੇ ਚੰਗਾ ਦੋਸਤੋ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।